ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ cotton ਦੀ ਫਸਟ ਕਲੈਕਸ਼ਨ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣੇ cotton ਦੇ ਸੂਟ ਆ, ਬਾਟਮ ਵਰਕ ਵਾਲੇ ਵੀ ਆ, ਕੁਛ ਪ੍ਰਿੰਟਡ 'ਚ ਹੋਣਗੇ ਤੇ ਕੁਛ ਤੇ ਬਾਟਮ ਤੇ ਵਰਕ ਹੋਏਗਾ ਤੇ ਕੁਛ ਨੈਕ ਪੱਟੀ ਵਾਲੇ ਵੀ ਹੋਣਗੇ, ਬਹੁਤ ਸੋਹਣੇ ਨੈਕ ਡਿਜ਼ਾਈਨ ਵਾਲੇ। ਇਹ ਬਹੁਤ ਹੀ ਸੂਟ ਸੇਲ ਹੁੰਦੇ ਆ, ਆਪਾਂ ਬਹੁਤ ਸੂਟ ਸੇਲ ਕੀਤੇ ਤੇ ਦੁਬਾਰਾ ਇਹ ਕਲੈਕਸ਼ਨ ਲੈ ਕੇ ਆਏ ਆ ਕਿਉਂਕਿ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ, ਪਿਓਰ cotton ਦੇ ਵਿੱਚ ਆ ਇਹ। ਪ੍ਰਾਈਸ ਜਸਟ 650 ਰਹੇਗਾ ਜੀ ਇਹਨਾਂ ਦਾ। ਨੈਕਸਟ ਆਹ ਵਾਲੇ ਬਹੁਤ ਸੋਹਣੇ cotton ਦੇ, ਅਗਰ ਤੁਸੀਂ ਤਿੰਨ ਤਿੰਨ ਸੂਟ, ਚਾਰ ਚਾਰ ਬਾਈ ਕਰਦੇ ਆ ਤਾਂ ਤੁਹਾਨੂੰ ਬਹੁਤ ਹੀ ਡਿਸਕਾਊਂਟ ਮਿਲੇਗਾ। ਨੈਕਸਟ ਆ ਜੋਰਜੱਟ ਦੇ ਵਿੱਚ ਸੂਟ ਰਹਿਣ ਵਾਲੇ ਆ, ਪਿਓਰ ਸ਼ਿਫੋਨ ਦਾ ਨਾਲ ਦੁਪੱਟਾ ਰਹੇਗਾ। ਦੁਪੱਟੇ ਤੇ ਫੋਰ ਸਾਈਡ ਪ੍ਰੋਪਰ ਜਿਹੜੀ ਆ ਲੈਸ਼ ਲੱਗੀ ਹੋਏਗੀ। ਆਲ ਓਵਰ ਇਹ 5 ਮੀਟਰ ਸੂਟ ਰਹੇਗਾ। ਬਹੁਤ ਸੋਹਣਾ ਫੈਬਰਿਕ ਹੈ ਜੀ, ਕੁਆਲਿਟੀ ਜਿਹੜੀ ਫੈਬਰਿਕ ਦੀ ਬਹੁਤ ਵਧੀਆ ਹੈ ਇਹ, ਤੇ ਜਦੋਂ ਵੇਅਰ ਕਰੋਗੇ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਈ ਕਿਉਂਕਿ ਸੂਟ ਦੀ ਗ੍ਰੇਸ ਬਹੁਤ ਸੋਹਣੀ ਬਣਦੀ ਆ। ਇਹਨੂੰ ਤੁਸੀਂ ਲੈਸ਼ਿਸ ਵਗੈਰਾ ਲਗਵਾ ਕੇ ਜਿੱਦਾਂ ਮਰਜ਼ੀ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਰਿਓਨ cotton ਦੀ ਸ਼ਰਟ ਸੂਟ ਰਹੇਗਾ, ਨਾਲ ਮਲਮਲ ਦਾ ਦੁਪੱਟਾ ਰਹੇਗਾ ਜੀ। ਨੈਕਸਟ ਆ ਵਾਲੇ ਪਿਓਰ ਬਟਰ cotton ਦੇ ਸੂਟ ਰਹਿਣਗੇ ਜੀ, ਨਾਲ ਪਿੰਟੈਕਸ ਦੀ ਬਾਟਮ ਰਹੇਗੀ, ਬਾਟਮ ਦੇ ਵਰਕ ਵੀ ਕੀਤਾ ਹੋਏਗਾ। ਬਹੁਤ ਸੋਹਣੇ ਵੀ ਸੂਟ ਰੈਡੀ ਹੋਏ ਆ ਜੀ, ਚੈੱਕ ਕਰੀ ਚਲੋ, ਬਹੁਤ ਸੋਹਣੀ ਲੱਗਦੀ ਹੈ ਕਲੈਕਸ਼ਨ। ਨੈਕਸਟ ਆ ਪਿਓਰ ਕੈਮਰਿਕ cotton ਦੇ ਸੂਟ ਹੋਣਗੇ, ਨਾਲ ਕੋਟਾ ਡੋਰੀਆ ਦਾ ਇਹਨਾਂ ਦੇ ਦੁਪੱਟਾ ਰਹੇਗਾ। ਬਹੁਤ ਵਧੀਆ ਦੁਪੱਟੇ ਦੇ ਸਾਰੇ ਜਿਹੜੇ ਆ ਬਹੁਤ ਸੋਹਣੀ ਸ਼ਰਟ ਨਾਲ ਦੀ ਪੇਸਟਿੰਗ, ਪੈਚ ਵਰਕ ਲਗਾ ਕੇ ਬਹੁਤ ਸੋਹਣਾ ਵਰਕ ਕੀਤਾ, ਡਿਜ਼ਾਈਨ ਰੈਡੀ ਕੀਤਾ ਆ ਤੇ ਨਾਲ ਬਹੁਤ ਸੋਹਣਾ ਆ ਜਿਹੜਾ ਨਾਲ ਬਾਟਮ ਇਹਨਾਂ ਦੇ ਕੰਟਰਾਸਟ ਰਹੇਗੀ। ਬਹੁਤ ਸੋਹਣਾ ਸੂਟ ਰੈਡੀ ਕੀਤਾ ਹੋਇਆ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਬਕਾਇਦਾ ਆਪਣੇ ਕੋਲ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਅਨਸਟਿਚ ਕਰ ਸਕਦੇ ਹੋ। ਨੈਕਸਟ ਆ ਵਾਲੇ ਬਹੁਤ ਸੋਹਣੇ cotton ਦੇ ਸੂਟ ਆ ਗਏ ਜੀ। ਨੈਕਸਟ ਆ ਵਾਲੇ ਬਹੁਤ ਵਧੀਆ cotton ਦੇ ਨੈਕਸਟ ਆ ਰਹੇ ਆ ਜੀ। ਨੈਕਸਟ ਆ ਵਾਲੇ ਵੀ cotton ਦੇ ਵਿੱਚ ਹੋਣਗੇ, ਸ਼ਰਟ ਪ੍ਰਿੰਟਡ 'ਚ ਹੋਏਗੀ, ਬਾਟਮ ਨਾਲ ਪਲੇਨ ਰਹੇਗੀ, ਵਿਦਆਊਟ ਦੁਪੱਟਾ ਹੋਣਗੇ। ਫੈਬਰਿਕ ਦੀ ਕੁਆਲਿਟੀ ਬਹੁਤ ਹੀ ਵਧੀਆ ਰਹੇਗੀ ਜੀ, ਚੈੱਕ ਕਰੀ ਚਲੋ, ਕਾਫੀ ਕਲਰ ਕਲੈਕਸ਼ਨ ਇਹਦੇ ਵਿੱਚ ਹੈਗੀ ਆ। ਨੈਕਸਟ ਆ ਮਸਲੀਨ cotton ਦੇ ਸੂਟ ਆ ਗਏ, ਨਾਲ ਕੋਟਾ ਡੋਰੀਆ ਦਾ ਦੁਪੱਟਾ ਇਹਨਾਂ ਦੇ। ਨੈਕਸਟ ਆ ਵਾਲੀ ਸ਼ਰਟ ਐਂਡ ਦੁਪੱਟਾ ਔਰਗੈਂਜ਼ਾ ਦਾ ਰਹੇਗਾ ਤੇ ਬਾਟਮ ਮਸਲੀਨ ਦੀ। ਨੈਕਸਟ ਆ ਵਾਲੇ ਪਿਓਰ cotton 'ਚ ਹੋਣਗੇ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ cotton ਦੇ ਵਿੱਚ ਹੈ ਜੀ, ਠੀਕ ਹੈ ਜੀ, ਬਹੁਤ ਸੋਹਣੇ, ਨਾਲ ਬਾਟਮ ਇਹਨਾਂ ਦੇ ਪਲੇਨ ਰਹੇਗੀ, ਸ਼ਰਟ ਪ੍ਰਿੰਟ 'ਚ ਰਹੇਗੀ। ਬਹੁਤ ਸੋਹਣੇ ਇਹ ਵੀ ਸੂਟ, ਕਲੈਕਸ਼ਨ ਬਹੁਤ ਵਧੀਆ ਆ। ਅਗਰ ਤੁਸੀਂ ਇਹ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਡਿਸਕਾਊਂਟ ਮਿਲੇਗਾ। ਨੈਕਸਟ ਆ ਵਾਲੇ ਬਹੁਤ ਸੋਹਣੇ cotton ਦੇ ਵਿੱਚ ਆ ਗਏ, ਸਭ ਦੇ ਪ੍ਰਿੰਟਡ 'ਚ ਹੋਣਗੇ। ਜਿੱਦਾਂ ਸਮਰ ਚੱਲ ਰਹੀ ਉਸ ਅਕੋਰਡਿੰਗ ਆਪਾਂ cotton 'ਚ ਸਾਰੇ ਲੈ ਕੇ ਆਏ ਆ, ਪ੍ਰਿੰਟ 'ਚ ਲੈ ਕੇ ਆਏ ਮੋਸਟਲੀ, ਠੀਕ ਹੈ। ਪ੍ਰਾਈਸ ਇਹਨਾਂ ਸਭ ਦਾ ਬਹੁਤ ਰੀਜ਼ਨੇਬਲ ਰਹੇਗਾ, 600-650 ਰੁਪਏ ਵਿੱਚ ਤੁਹਾਨੂੰ ਮਿਲ ਜਾਣਗੇ। 550 ਵਾਲੇ ਵੀ ਹੈ, 650 ਵਾਲੇ ਵੀ ਹੈ, 600 ਵਾਲੇ ਵੀ, ਸਭ ਦਾ ਅਲੱਗ-ਅਲੱਗ ਪ੍ਰਾਈਸ ਰਹੇਗਾ। ਕੋਈ 500 ਵਾਲੇ ਵੀ ਹੋ ਸਕਦੇ ਆ, ਠੀਕ ਹੈ ਜੀ। ਤੁਸੀਂ ਕੋਈ ਵੀ ਸੂਟ ਪਸੰਦ ਆ ਉਹਦੀ ਸਕਰੀਨਸ਼ਾਟ ਲੈ ਕੇ WhatsApp 'ਤੇ ਤੁਸੀਂ ਪੁੱਛ ਸਕਦੇ ਹੋ।
ਕੋਈ ਵੀ ਤੁਸੀਂ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਹੈ, ਕੁਛ ਵੀ ਪੁੱਛ ਸਕਦੇ। ਨੈਕਸਟ ਆ ਬਹੁਤ ਸੋਹਣੇ ਮਲਮਲ ਦਾ ਦੁਪੱਟਾ, cotton ਦੇ ਵਿੱਚ ਸੂਟ ਅਵੇਲੇਬਲ ਹੈ ਜੀ। ਇਹ ਵਿਦਆਊਟ ਦੁਪੱਟਾ ਵਾਲੇ ਵੀ ਹੋਣਗੇ, ਦੁਪੱਟੇ ਦੇ ਨਾਲ ਵੀ ਹੋਣਗੇ। ਨੈਕਸਟ ਆ ਚਿਕਨ ਵਰਕ ਵਾਲੇ ਆ ਗਏ, ਬਹੁਤ ਸੋਹਣਾ ਚਿਕਨ ਤੇ ਵਰਕ ਕੀਤਾ ਹੋਇਆ ਆ। ਬਹੁਤ ਸੋਹਣੇ ਸੋਹਣੇ ਵੀ ਸੂਟ ਬਹੁਤ ਸੇਲ ਹੁੰਦੇ। ਚਿਕਨ ਵਰਕ ਵਾਲੇ ਸੂਟ ਵੀ ਹੁਣ ਬਹੁਤ ਟਰੈਂਡਿੰਗ 'ਚ ਚੱਲਦੇ ਆ, ਬਹੁਤ ਹੀ ਇਹ ਸੇਲ ਹੁੰਦੇ ਆ ਸੂਟ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਆ ਰਹੇ ਆ। ਸਭ ਦਾ ਕੋਈ ਪਿਓਰ ਕੈਮਰਿਕ cotton 'ਚ ਹੈ, ਕੋਈ ਪਿਓਰ cotton 'ਚ ਹੈ। ਸਭ ਦਾ ਫੈਬਰਿਕ ਵੀ ਡਿਫਰੈਂਟ ਰਹੇਗਾ, ਪ੍ਰਾਈਸ ਵੀ ਸਭ ਦਾ ਡਿਫਰੈਂਟ ਰਹੇਗਾ। ਤੁਸੀਂ ਕੋਈ ਵੀ ਸੂਟ ਬਾਰੇ, ਪ੍ਰਾਈਸ ਬਾਰੇ, ਫੈਬਰਿਕ ਬਾਰੇ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਕੋਈ ਸੂਟ ਰੈਡੀ ਕਰਵਾਉਣਾ ਆਪਣੇ ਕੋਲੋਂ, ਮਸ਼ੀਨ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ, ਕੋਈ ਵੀ ਤੁਸੀਂ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ। ਨੈਕਸਟ ਆ ਚੈੱਕ ਕਰੋ, ਚਿਕਨ ਦੀ ਬਾਟਮ ਵਾਲੇ ਬਹੁਤ ਸੋਹਣੇ ਆ ਗਏ ਜੀ। ਬਹੁਤ ਵਧੀਆ ਚਿਕਨ ਦੀ ਬਾਟਮ ਰਹੇਗੀ ਇਹਨਾਂ ਦੇ ਨਾਲ। ਸ਼ਰਟ ਸਭ ਦੀਆਂ ਪ੍ਰਿੰਟ ਵੱਖੋ ਵੱਖਰੇ ਹੋਣਗੇ, ਕਲਰ ਰੈੱਡ ਬਲੂ ਦੋ ਹੋਣਗੇ ਤੇ ਸ਼ਰਟ ਦੇ ਪ੍ਰਿੰਟ ਵੱਖਰੇ ਵੱਖਰੇ ਹੋਣਗੇ ਜੀ। ਨੈਕਸਟ ਆ ਵਾਲੇ ਵਿਦਆਊਟ ਦੁਪੱਟਾ ਵਾਲੇ ਆ ਗਏ ਜੀ। ਬਹੁਤ ਸੋਹਣੇ ਆ ਇਹ ਵੀ ਸੂਟ, cotton ਦੇ ਵਿੱਚ ਹੀ ਆ ਇਹ। ਬਾਕੀ ਜੀ ਤੁਸੀਂ ਚੈਨਲ ਨੂੰ ਜਿਨ੍ਹਾਂ ਭੈਣਾਂ ਨੇ ਹਜੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਹੈ। ਤੁਹਾਡੇ ਲਾਈਕ ਕਮੈਂਟ ਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਆਪਣੇ ਭੈਣਾਂ ਨਾਲ ਕਰਿਆ ਕਰੋ, ਠੀਕ ਹੈ ਜੀ। ਆਪਾਂ ਡੇਲੀ ਮਾਰਨਿੰਗ ਟਾਈਮ ਵੀਡੀਓ ਪਾਈ ਦੀ ਹੈ, ਵਾਚ ਕਰਿਆ ਕਰੋ। ਡੇਲੀ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਈਦੇ, ਨਵੇਂ ਤੋਂ ਨਵੇਂ ਪ੍ਰਿੰਟ ਰੰਗ ਲੈ ਕੇ ਆਈਦੇ। ਜਿਹੜਾ ਤੁਹਾਨੂੰ ਪਸੰਦ ਆਉਂਦਾ ਪ੍ਰਿੰਟ, ਰੰਗ, ਡਿਜ਼ਾਈਨ, ਤੁਸੀਂ ਕੋਈ ਵੀ ਆ ਬਾਏ ਕਰ ਸਕਦੇ ਹੋ ਸਿਲੈਕਟ ਕਰਕੇ, ਠੀਕ ਹੈ ਜੀ। ਬਹੁਤ ਸੋਹਣੇ ਪਿਓਰ ਕੈਮਰਿਕ cotton ਦੇ ਵਿੱਚ ਆ ਕੇ ਸੂਟ ਆ, ਦੁਪੱਟੇ ਨਾਲ ਮਲਮਲ ਦੇ ਰਹਿਣਗੇ ਇਹਨਾਂ ਦੇ, ਬਾਟਮ ਨਾਲ ਕੰਟਰਾਸਟ ਹੋਣਗੀਆਂ। ਇਹ ਵਾਲੇ ਵਿਦਆਊਟ ਦੁਪੱਟਾ ਹੋਣਗੇ। ਜਸਟ ਇਹਨਾਂ ਦਾ ਤੁਹਾਨੂੰ 100 ਜਾਂ 50 ਰੁਪੀਸ ਦਾ ਹੀ ਫਰਕ ਪਏਗਾ, ਤੁਸੀਂ ਵਿਦਆਊਟ ਦੁਪੱਟਾ ਦੁਪੱਟਾ ਲੈਂਦੇ ਤਾਂ। ਨੈਕਸਟ ਆ ਵਾਲੇ ਬਹੁਤ ਸੋਹਣੇ ਕੋਟਾ ਡੋਰੀਆ ਦੇ ਵਿੱਚ ਆ ਗਏ, ਬਹੁਤ ਹੀ ਵਧੀਆ ਸੂਟ ਹੈ ਜੀ ਇਹ, ਫੈਬਰਿਕ ਬਹੁਤ ਵਧੀਆ ਰਹੇਗਾ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ, ਨਾਲ ਦੁਪੱਟਾ ਟਾਈ ਐਂਡ ਡਾਈ ਦਾ ਰਹੇਗਾ, ਬਾਟਮ ਤੇ ਵਰਕ ਹੋਏਗਾ, ਬਹੁਤ ਸੋਹਣਾ।